ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਬੋਇਲ ਕੀਤੇ ਹੋਏ ਆਲੂਆਂ ਦੀ ਤਰੀ ਵਾਲੀ ਸਬਜ਼ੀ। ਉਹਦੇ ਲਈ ਆਪਾਂ ਨੇ ਆਲੂ ਜੀ ਬੋਇਲ ਕਰਕੇ ਮੈਸ਼ ਕਰਕੇ ਰੱਖ ਲਏ। ਇੱਧਰ ਆਪਣੇ ਲਸਣ ਪਿਆਜ਼ ਗ੍ਰੈਂਡ ਕਰ ਲਿਆ। ਆਪਾਂ ਲਈਏ ਜੀ ਪਾਲਕ ਤੇ ਕੜੀ ਪੱਤਾ। ਇੱਧਰ ਆਪਾਂ ਲਿਆ ਤੇਜ਼ ਪੱਤਾ, ਜੀਰਾ, ਰਾਈ ਤੇ ਹਿੰਗ ਪਾਵਾਂਗੇ। ਇੱਧਰ ਆਪਾਂ ਨੇ ਬੇਸਣ ਲਿਆ। ਇੱਧਰ ਆਪਾਂ ਨੇ ਜੀ ਦਹੀਂ ਦੇ ਵਿੱਚ ਨਮਕ, ਮਿਰਚ, ਮਸਾਲੇ ਜਿਹੜੇ ਆਪਣੇ ਨੋਰਮਲ ਹੁੰਦੇ ਨੇ, ਉਹ ਘੋਲ ਕੇ ਰੱਖੇ ਨੇ ਜੀ। ਇੱਧਰ ਆਪਣਾ ਹੋ ਚੁੱਕਿਆ ਕੜਾਹੀ ਦੇ ਵਿੱਚ ਤੇਲ ਗਰਮ। ਆਪਾਂ ਜੀ ਪਾਤਾ ਜੀਰਾ, ਕੜੀ ਪੱਤਾ, ਰਾਈ ਤੇ ਹਿੰਗ। ਆਪਾਂ ਇਹਨੂੰ ਹਲਕਾ ਜਿਹਾ ਪਕਾ ਲਾਂਗੇ ਜੀ। ਹੁਣ ਆਪਾਂ ਜਿਹੜਾ ਜੀ ਲਸਣ ਪਿਆਜ਼ ਗ੍ਰੈਂਡ ਕਰਕੇ ਰੱਖਿਆ, ਉਹ ਪਾ ਦਾਂਗੇ। ਚਾਹੇ ਜੀ ਆਪਾਂ ਗ੍ਰੈਂਡ ਕਰਕੇ ਤੜਕਾ ਲਾ ਲਓ ਤੇ ਆਪਾਂ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਵੀ ਤੜਕਾ ਲਾ ਸਕਦੇ ਹਾਂ ਤੇ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਵੀ ਲਾ ਸਕਦੇ। ਜਿੰਨਾ ਆਪਾਂ ਕੁੱਟ ਕੇ ਲਾਉਂਦੇ ਹਾਂ ਜੀ, ਗ੍ਰੈਂਡ ਕਰਕੇ, ਉਨੀ ਆਪਣੀ ਗਰੇਵੀ ਆ ਜਿਹੜੀ ਸਬਜ਼ੀ ਦੀ, ਉਹ ਵਧੀਆ ਬਣ ਜਾਂਦੀ ਹੈ ਜੀ। ਆਪਾਂ ਜੀ ਆਪਣੇ ਤੜਕੇ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਇਹਨੂੰ ਪਕਾ ਲਾਂਗੇ। ਆਪਾਂ ਜੀ ਪਾ ਰਹੇ ਹਾਂ ਪਾਲਕ ਤੇ ਕੜੀ ਪੱਤਾ। ਪਾਲਕ ਦੇ ਜੀ ਆਪਣੇ ਥੋੜ੍ਹੇ ਜਿਹੇ ਬੂਟੇ ਖੜੇ ਸੀ, ਆਪਾਂ ਨੇ ਘਰੋਂ ਹੀ ਪਾਈ ਆ ਪਾਲਕ। ਕੜੀ ਪੱਤਾ ਵੀ ਆਪਣੇ ਘਰੇ ਬੂਟਾ ਲੱਗਿਆ। ਥੋੜ੍ਹੀ ਜਿਹੀ ਆਪਾਂ ਚੀਨੀ ਪਾ ਦਾਂਗੇ ਜੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਵਿੱਚੇ ਮਿਕਸ ਕਰ ਦਾਂਗੇ ਜੀ। ਬਸ ਇੱਕ ਮਿੰਟ ਵਾਸਤੇ ਆਪਾਂ ਇਹਨੂੰ ਭੁੰਨ ਲਾਂਗੇ। ਹੁਣ ਆਪਾਂ ਪਾ ਦਾਂਗੇ ਜੀ ਜਿਹੜੇ ਆਪਣੇ ਨੋਰਮਲ ਹੈਗੇ ਨੇ ਨਮਕ, ਮਿਰਚ, ਮਸਾਲੇ ਘੋਲ ਕੇ ਰੱਖੇ ਹੋਏ ਨੇ, ਆਪਾਂ ਉਹ ਪਾ ਦਾਂਗੇ ਜੀ। ਤੁਸੀਂ ਵੀ ਜੇ ਸਬਜ਼ੀ ਬਣਾਓਗੇ ਜੀ, ਜ਼ਰੂਰ ਇਸੇ ਤਰ੍ਹਾਂ ਘੋਲ ਕੇ ਪਾ ਕੇ ਟਰਾਈ ਕਰਕੇ ਦੇਖਿਓ। ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਆ। ਸਬਜ਼ੀ ਖਾਣ ਦੇ ਵਿੱਚ ਵੀ ਸਵਾਦ ਬਣਦੀ ਹੈ ਤੇ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਥੋੜ੍ਹਾ ਜਿਹਾ ਆਪਾਂ ਜੀ ਉਸੇ ਭਾਂਡੇ ਦੇ ਵਿੱਚ ਪਾ ਕੇ ਪਾਣੀ ਪਾ ਦਾਂਗੇ। ਸਵੇਰੇ ਬੱਦਲ ਤਾਂ ਬਹੁਤ ਆ ਗਿਆ ਸੀ, ਮੈਂ ਕਿਹਾ ਵੀ ਅੱਜ ਮੀਂਹ ਪਊ, ਪਰ ਪਿਆ ਨਹੀਂ ਹੈਗਾ। ਆਪਾਂ ਜੀ ਢੱਕ ਦਾਂਗੇ ਦੋ ਕੁ ਮਿੰਟ ਲਈ ਮਸਾਲੇ ਨੂੰ।
ਆਪਾਂ ਜੀ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਬੇਸਣ। ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਬੇਸਣ ਪਾਉਣ ਦੇ ਨਾਲ ਜੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆ ਜਾਂਦਾ, ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ ਜੀ। ਗਰਮੀ ਦੇ ਵਿੱਚ ਤਾਂ ਆਪਾਂ ਨੂੰ ਜ਼ਰੂਰ ਜੀ ਬੇਸਣ ਪਾਉਣਾ ਚਾਹੀਦਾ। ਇੱਥੋਂ ਕੁ ਮਾੜਾ ਜਿਹਾ ਰਹਿ ਗਿਆ ਗਾ, ਘੋਲ ਸੁੱਕਾ ਜਿਹਾ ਰਹਿ ਗਿਆ। ਆਪਾਂ ਜੀ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਢੱਕ ਕੇ ਗਰੇਵੀ ਨੂੰ ਪਕਾਵਾਂਗੇ, ਦੋ ਤਿੰਨ ਕੁ ਮਿੰਟ ਲਈ ਪਕਾਵਾਂਗੇ। ਗਰੇਵੀ ਨੂੰ ਜੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਗਰੇਵੀ ਨੂੰ ਪਕਾ ਲਾਂਗੇ। ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਕਸੂਰੀ ਮੇਥੀ। ਸਾਰੀ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮੇਥੀ ਨੂੰ ਵੀ ਮਿਕਸ ਕਰ ਦਾਂਗੇ। ਮੇਥੀ ਪਾ ਕੇ ਵੀ ਜੀ ਆਪਾਂ ਇੱਕ ਡੇਢ ਮਿੰਟ ਲਈ ਗਰੇਵੀ ਨੂੰ ਪਕਾ ਲਾਂਗੇ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਦੇਗੀ ਮਿਰਚ ਪਾ ਦਾਂਗੇ। ਦੇਗੀ ਮਿਰਚ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿੰਨਾ ਵਧੀਆ ਜੇ ਆਪਾਂ ਮਸਾਲਾ ਬਣਾ ਕੇ ਤਿਆਰ ਕਰਾਂਗੇ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਇੱਕ ਮਿੰਟ ਲਈ ਜੀ ਆਪਾਂ ਹੋਰ ਪਕਾ ਲਾਂਗੇ। ਆਪਾਂ ਜੀ ਹੁਣ ਜਿਹੜੇ ਆਲੂ ਬੋਇਲ ਕਰਕੇ ਰੱਖੇ ਹੋਏ ਨੇ, ਉਹ ਪਾ ਦਾਂਗੇ ਮਸਾਲੇ ਦੇ ਵਿੱਚ। ਆਲੂ ਜੀ ਆਪਾਂ ਨੇ ਬੋਇਲ ਕਰਕੇ ਚੰਗੀ ਤਰ੍ਹਾਂ ਮੈਸ਼ ਕਰਕੇ ਰੱਖ ਲਏ ਸੀ। ਹੁਣ ਆਪਾਂ ਗਰੇਵੀ ਦੇ ਵਿੱਚ ਆਲੂਆਂ ਨੂੰ ਚੰਗੀ ਤਰ੍ਹਾਂ ਵਿੱਚ ਜੀ ਮਿਕਸ ਕਰ ਦਾਂਗੇ। ਜੇ ਆਪਾਂ ਇਸ ਤਰ੍ਹਾਂ ਮੈਸ਼ ਕਰਕੇ ਜੀ ਸਬਜ਼ੀ ਬਣਾਉਣੀ, ਬਹੁਤ ਜ਼ਿਆਦਾ ਵਧੀਆ ਬਣਦੀ।
ਨਾਲ ਗਰਮ ਗਰਮ ਪੂਰੀ।
ਹਾਂ, ਨਾਲ ਪੂਰੀਆਂ ਹੋਣ ਇਹਨਾਂ ਦੇ ਵਧੀਆ ਲੱਗਦੀਆਂ ਨੇ। ਗਰਮੀ ਦੇ ਵਿੱਚ ਤਾਂ ਬੁਰਾ ਹਾਲ ਹੀ ਹੋ ਜਾਂਦਾ। ਕਹਿੰਦੇ ਨਹੀਂ ਹੁੰਦੇ, ਗਰਮੀ 'ਚ ਤਾਂ ਰੋਟੀ ਮਸਾਂ ਪੱਕਦੀ ਹੈ, ਤੁਸੀਂ ਪੂਰੀਆਂ ਭਾਲਦੇ ਹੋ।
ਹੁਣ ਤਾਂ ਖਾਧੀਆਂ ਹੀ ਨਹੀਂ ਜਾਂਦੀਆਂ।
ਗਰਮੀ 'ਚ ਨਹੀਂ ਖਾ ਹੁੰਦੀ।
ਨਾ ਭੈਣੇ ਜੀ ਕਰਦਾ ਬਣਾਉਣ ਨੂੰ।
ਪਾਣੀ ਜੇ ਆਪਾਂ ਹੋਰ ਪਾ ਦਾਂਗੇ, ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਕਰਨੀ ਹੈ। ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਜੀ ਮਿਕਸ। ਕਦੇ ਕਦੇ ਜੀ ਕਰਦਾ ਹੁੰਦਾ ਵੀ ਆਲੂ ਉਬਾਲ ਕੇ ਸਬਜ਼ੀ ਬਣਾਈਏ, ਜਦੋਂ ਕਈ ਵਾਰ ਸਬਜ਼ੀਆਂ ਜਿਹੀਆਂ ਖਾ ਖਾ ਕੇ ਮਨ ਅੱਕ ਜਾਂਦਾ। ਚੰਗੀ ਤਰ੍ਹਾਂ ਆਪਾਂ ਜੀ ਮਿਕਸ ਕਰ ਦਾਂਗੇ। ਪਾਣੀ ਆਪਾਂ ਪਾਣੀ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਜੇ ਤੁਸੀਂ ਜ਼ਿਆਦਾ ਗਾੜ੍ਹੀ ਰੱਖਣੀ ਹੈ ਤਾਂ ਘੱਟ ਪਾ ਲਿਓ। ਆਪਾਂ ਜੀ ਬਣਾ ਰਹੇ ਹਾਂ ਤਰੀ ਵਾਲੀ ਸਬਜ਼ੀ।
ਆਪਾਂ ਜੀ ਢੱਕ ਦਾਂਗੇ, ਹੁਣ ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਇੱਕ ਦੋ ਵਾਰੀ ਸਬਜ਼ੀ ਨੂੰ ਆਪਾਂ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰ ਲਾਂਗੇ। ਆਪਾਂ ਜੀ ਬਣਾ ਰਹੇ ਹਾਂ ਤਰੀ ਵਾਲੀ ਸਬਜ਼ੀ। ਢੱਕ ਦਾਂਗੇ ਜੀ ਦੋ ਤਿੰਨ ਕੁ ਮਿੰਟ ਲਈ, ਤਾਂ ਆਪਾਂ ਢੱਕ ਕੇ ਇਹਨੂੰ ਹੋਰ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਇਹਨੂੰ ਇੱਕ ਤੁਸਕ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ, ਬੋਇਲ ਕੀਤੇ ਆਲੂਆਂ ਦੀ ਸਬਜ਼ੀ। ਤੁਸੀਂ ਵੀ ਜੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।